ਹੁਣ ਜਿਹੜਾ ਇੱਥੋਂ ਦਾ ਇਹ ਵਿਹਾਰ ਆ, ਸਾਰੇ ਭੈਣ ਭਰਾ ਤੁਸੀਂ ਆਏ, ਮੁਖ ਨੰਗਾ ਕਰਕੇ ਵਿਖਾਉਣਾ ਏ, ਇਹ hukam ਆ ਕਿ ਜਦ ਮੜ੍ਹੀ ਦੇ ਉੱਪਰ ਟਿਕਾਉਣਗੇ, ਮੁਖ ਨੰਗਾ ਕਰਕੇ ਦਿਖਾਉਣਗੇ। ਇਹ hukam ਆ, ਨਿਹਕਲੰਕ ਨੇ ਜੋ bani ਦੇ ਵਿੱਚ ਲਿਖਾਇਆ ਪਰਮੇਸ਼ਰ ਨੇ ਆ ਕੇ। ਸੋ ਇਹ hukam ਦੇ ਅਨੁਸਾਰ ਹੀ ਜਿਹੜਾ ਹੈ ਇੱਥੇ ਮੁਖ ਨੰਗਾ ਕੀਤਾ ਗਿਆ ਹੈ। ਔਰ ਨਾਲ hukam ਹੈ ਕਿ ਬਣ ਵੈਰਾਗੀ ਮੁਖੋਂ ਕੀ ਕਰਨਾ, ਸੋਹੰਗ ਢੋਲਾ ਗਾਉਣਾ। ਇਸ ਵੇਲੇ ਸਾਰਿਆਂ ਦੇ ਮੁਖ ਦੇ ਵਿੱਚੋਂ ਕੀ ਢੋਲਾ ਗਾਉਣਾ ਚਾਹੀਦਾ ਸਾਰਿਆਂ ਨੂੰ? ਸੋਹੰਗ, ਸੋਹੰਗ, ਸੋਹੰਗ ਜਿਹੜਾ ਆ, ਉਹ hukam ਆ ਪਰਮੇਸ਼ਰ ਦਾ ਕਿ ਭਗਤਾਂ ਨੂੰ ਗਾਉਣਾ ਚਾਹੀਦਾ। ਇਸ ਵੇਲੇ ਉਹ ਪਰਮਾਤਮਾ ਜਿਹੜਾ ਆ, ਜਿਹੜਾ ਪਰਮੇਸ਼ਰ ਆ, ਸਦਾ ਰਹਿਣ ਵਾਲਾ ਹੈ ਔਰ ਆਪਣਾ ਨਾਮ ਦੱਸਿਆ ਕਿ ਮੈਂ maharajshersinghvishnubhagwan ਨਾਮ ਰਖਾਇਆ। ਉਹ ਇਸ ਸਮੇਂ ਇੱਥੇ ਹਾਜ਼ਰ ਹੈ ਆਪਣੇ ਵਿੱਚ, nirgunroop ਉਹ ਦੌੜ ਕੇ ਆਉਂਦਾ ਸੱਚਖੰਡ ਤੋਂ ਮਾਤ ਲੋਕ ਤੇ jot ਸਰੂਪ। ਹੁਣ aatma ਵੀ ਆਪਾਂ ਨੂੰ ਨਹੀਂ ਦਿਸ ਰਹੀ, ਭਗਤ ਸੁਖਦੇਵਰਾਜ ਜੀ ਦੀ aatma ਨਹੀਂ ਨਾ ਦਿਸ ਰਹੀ, ਪੰਜ ਤੱਤ ਹੀ ਨਜ਼ਰ ਆ ਰਹੇ, ਲੇਕਿਨ aatma ਜਿਹੜੀ ਆ ਉਹ ਵੀ ਇੱਥੇ ਹਾਜ਼ਰ ਆ। ਪਰਮੇਸ਼ਰ ਨੇ ਜਿਹੜਾ ਆ ਉਹ ਬੇਨਤੀਆਂ ਪ੍ਰਵਾਨ ਕਰਕੇ ਕਿਹਾ ਕਿ ਐ aatma, ਤੈਨੂੰ ਤੇਰੇ ਹੀ ਨੇਤਰਾਂ ਦੇ ਨਾਲ ਅੰਤਮ ਵੇਲੇ ਜਿਹੜਾ ਤੇਰਾ sanskar ਵੀ ਵਿਖਾਉਣਾ ਆ। aatma ਦਾ ਪਰਮਾਤਮਾ ਵੀ ਇੱਥੇ ਹਾਜ਼ਰ ਆ ਔਰ aatma ਵੀ ਹਾਜ਼ਰ ਆ, ਲੇਕਿਨ ਇਹ ਜੱਗ ਨੇਤਰ ਤੋਂ ਪਰੇ ਦੀ ਖੇਲ ਹੈ। ਦੇਹ ਕਰਕੇ ਆਪਾਂ ਵੇਖ ਸਕਦੇ ਹਾਂ, aatma ਨੂੰ ਇਹਨਾਂ ਨੇਤਰਾਂ ਨਾਲ ਨਹੀਂ ਵੇਖ ਸਕਦੇ ਔਰ ਪਰਮਾਤਮਾ ਨੂੰ, jot ਸਰੂਪ ਨੂੰ ਇਹਨਾਂ ਨੇਤਰਾਂ ਨਾਲ ਆਪਾਂ ਨਹੀਂ ਦੇਖ ਸਕਦੇ। ਲੇਕਿਨ ਇਸ ਸਮੇਂ ਜੋ ਲਿਖਤ ਦੇ ਹਿਸਾਬ ਨਾਲ ਜੋ ਪਰਮੇਸ਼ਰ ਨੇ ਦੱਸਿਆ ਹੈ, ਪਰਮਾਤਮਾ ਦੀ ਵੀ ਹਾਜ਼ਰੀ ਹੈ ਇਸ ਸਮੇਂ ਵਿੱਚ ਆਪਣੇ, ਔਰ aatma ਵੀ ਇੱਥੇ ਹੈ। 8 ਘੰਟੇ ਤੱਕ aatma ਨੂੰ ਜਿਹੜਾ ਹੈ ਸਰੀਰ ਛੱਡਣ ਦੇ ਬਾਅਦ ਉਸੇ ਹੀ ਘਰ ਦੇ ਵਿੱਚ ਰੱਖਣਾ ਹੁੰਦਾ। ਪਰਮੇਸ਼ਰ ਨੇ ਨੇਤਰਾਂ ਨਾਲ ਸਾਰਾ ਵਿਹਾਰ ਵਿਖਾਉਣਾ, ਫਿਰ sanskar ਦਾ ਵੀ 8 ਘੰਟੇ ਬਾਅਦ ਸੱਚਖੰਡ ਲੈ ਕੇ ਜਾਣਾ ਔਰ ਫਿਰ ਜਿਹੜਾ ਆ ਅੰਤਮ ਸਮੇਂ ਦਾ ਜਿਹੜਾ ਆ sanskar ਦਾ ਵਿਹਾਰ ਵੀ ਬਿਨਾਂ ਨੇਤਰਾਂ ਤੋਂ aatma ਨੂੰ ਨੇਤਰਾਂ ਦੇ ਨਾਲ ਵਿਖਾਉਣਾ। ਸੋ ਇੱਥੋਂ ਦਾ ਇਹ ਵਿਹਾਰ ਆ ਸਾਰਾ, ਸਾਰੇ ਭੈਣ ਭਰਾ ਆਏ ਜੀ। ਔਰ ਇਹ ਚਿੱਟੇ ਜਿਹੜਾ ਇਹ ਲਾਲ ਕੱਪੜਾ ਜਿਹੜਾ, ਇਹਦੀ ਵੀ ਮੰਗ ਦੇ ਅਨੁਸਾਰ ਹੀ ਜਿਹੜਾ ਹੈ, ਇਹ ਲਿਖਤ ਦੇ ਅਨੁਸਾਰ ਹੀ ਉੱਪਰ ਸਾਰਾ ਜਿਹੜਾ ਇਹ ਲਾਲ ਕੱਪੜਾ ਵੀ ਜਿਹੜਾ ਦਿੱਤਾ ਗਿਆ। ਸੋ ਬਿੰਦੀ ਦਾ ਵੀ ਵਿਹਾਰ ਆ, ਜਿਹੜਾ ਘਿਓ ਆ, ਜਿਹੜਾ ਘਿਰਤ ਕਹਿੰਦੇ ਨੇ, ਘਿਓ ਦਾ ਵੀ ਵਿਹਾਰ ਆ। ਸੋ ਜਿਹੜਾ ਚਿੱਟਾ ਰੁਮਾਲ ਸੱਜੇ ਗੁੱਟ ਨਾਲ ਬੰਨ੍ਹਿਆ, ਸਾਰਾ ਹੀ ਵਿਹਾਰ ਦੇ ਅਨੁਸਾਰ ਆ। ਪੀਲੇ ਪੀਲੇ ਬਸਤਰ ਪਵਾਏ ਆ, ਸਾਰੇ ਹੀ ਵਿਹਾਰ ਦੇ ਅਨੁਸਾਰ ਆ। ਔਰ ਇਸ ਪਾਸੇ ਨੂੰ ਦੱਖਣ ਦਿਸ਼ਾ ਨੂੰ ਜਿਹੜੇ